ਵਿਆਹ 'ਚ ਖਰਚਿਆਂ ਨੂੰ ਲੈ ਕੇ Good News, ਹੁਣ ਨਹੀਂ ਚੁੱਕਣਾ ਪੈਣਾ ਵਿਆਹ 'ਚ ਕੀਤਾ ਖਰਚਾ। ਜੇ ਹੋਵੇ ਤਾਰੀਖ 'ਚ ਬਦਲਾਅ ਤਾਂ ਫਿਕਰ ਕਰਨ ਦੀ ਨਹੀਂ ਹੈ ਲੋੜ। ਕੰਪਨੀ ਚੁੱਕੇਗੀ ਸਾਰਾ ਖਰਚਾ, ਕੱਲੀ ਕੱਲੀ ਗੱਲ ਹੈ ਸੁਣਨ ਵਾਲੀ। ਗਲੋਬਲ ਵੈਡਿੰਗ ਸਰਵਿਸਿਜ਼ ਮਾਰਕੀਟ ਦੇ ਅੰਕੜਿਆਂ ਦੇ ਅਨੁਸਾਰ ਸਾਲ 2020 ਦੇ ਵਿੱਚ ਵਿਆਹਾਂ ਦੇ ਉੱਤੇ ਖਰਚ 60 ਬਿਲੀਅਨ ਡਾਲਰ ਸੀ, ਜੋ 2030 ਤੱਕ ਜਿਹੜਾ ਹੈ 441 ਬਿਲੀਅਨ ਡਾਲਰ ਤੱਕ ਪਹੁੰਚਣ ਦੀ ਜਿਹੜੀ ਉਮੀਦ ਹੈਗੀ ਹੈ। ਇੰਨੀ ਵੱਡੀ ਘਟਨਾ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਅਸੁਰੱਖਿਆਵਾਂ ਵੀ ਹੁੰਦੀਆਂ ਨੇ। ਇੰਨੇ ਵੱਡੇ ਵਿਆਹ ਦੇ ਸਮਾਗਮ ਦੇ ਵਿੱਚ ਜਿਹੜਾ ਅਗਰ ਰੱਦ ਹੋ ਜਾਵੇ, ਵਿਆਹ ਨੂੰ ਰੱਦ ਕਰਨਾ ਹੋਵੇ, ਸਥਾਨ ਦੇ ਉੱਤੇ ਧਮਾਕਾ ਹੋ ਜਾਏ, ਅੱਗ ਜਾਂ ਕੋਈ ਕੁਦਰਤੀ ਆਫਤ ਜਾਂ ਫਿਰ ਵਿਆਹ ਨੂੰ ਪ੍ਰਭਾਵਿਤ ਕਰਨ ਵਾਲੀ ਕੋਈ ਵੀ ਗੱਲ ਹੋ ਜਾਵੇ, ਅਜਿਹੀਆਂ ਅਸੁਰੱਖਿਆਵਾਂ ਤੋਂ ਬਚਣ ਦੇ ਲਈ ਕਈ ਕੰਪਨੀਆਂ ਹੁਣ ਵਿਆਹ ਦੀ ਬੀਮਾ ਪਾਲਿਸੀ ਵਰਗੀਆਂ ਸਕੀਮਾਂ ਲੈ ਕੇ ਆਈਆਂ ਨੇ। ਤਾਂ ਹੁਣ ਜੋ ਇੱਕ ਤਰ੍ਹਾਂ ਦੇ ਨਾਲ ਸੁਰੱਖਿਆ ਢਾਲ ਦਾ ਕੰਮ ਕਰੇਗੀ, ਇਸ ਦਾ ਪ੍ਰੀਮੀਅਮ ਸਮਾਗਮ ਦੇ ਆਕਾਰ ਦੇ ਆਧਾਰ ਦੇ ਉੱਤੇ ਜਿਹੜਾ ਤੈਅ ਕੀਤਾ ਜਾਏਗਾ। ਤਾਂ ਜੇਕਰ ਕਿਸੇ ਕਾਰਨ ਕਰਕੇ ਵਿਆਹ ਰੱਦ ਹੋ ਜਾਂਦਾ ਹੈ, ਕਿਸੇ ਹੋਰ ਕਾਰਨ ਕਰਕੇ ਤਾਰੀਖ ਬਦਲ ਜਾਂਦੀ ਹੈ, ਤਾਂ ਹੋਟਲ ਅਤੇ ਟਰਾਂਸਪੋਰਟ ਬੁਕਿੰਗ, ਜਿਸ ਦੇ ਵਿੱਚ ਭੋਜਨ ਵਿਕਰੇਤਾਵਾਂ ਨੂੰ ਪੈਸੇ ਦਿੱਤੇ ਜਾਂਦੇ ਨੇ ਅਤੇ ਘਰ ਜਾਂ ਫਿਰ ਵਿਆਹ ਵਾਲੀ ਥਾਂ ਨੂੰ ਸਜਾਉਣਾ ਇਸ ਦੇ ਵਿੱਚ ਸ਼ਾਮਲ ਹੈ, ਤੇ ਇਹ ਸਭ ਇਸ ਦੇ ਜਿਹੜਾ ਅਧੀਨ ਆ ਜਾਵੇਗਾ। ਬੀਮਾ ਕੰਪਨੀ ਇਸ ਨੁਕਸਾਨ ਦੇ ਲਈ ਭੁਗਤਾਨ ਕਰੇਗੀ ਜਾਂ ਫਿਰ ਮੁਆਵਜ਼ਾ ਦੇਵੇਗੀ। ਐਡ ਔਨ ਅਤੇ ਜਿਹੜਾ ਰਾਈਡਰਾਂ ਦੀ ਸਹੂਲਤ ਵੀ ਹੈ ਇਸ ਦੇ ਵਿੱਚ, ਤੇ ਜਿਸ ਤਹਿਤ ਜੇਕਰ ਰਸਤੇ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਅਜਿਹੀ ਸਥਿਤੀ ਦੇ ਵਿੱਚ ਸਵਾਰੀਆਂ ਨੂੰ ਉੱਥੇ ਮਦਦ ਮੁਹੱਈਆ ਕਰਵਾਈ ਜਾ ਸਕਦੀ ਹੈ। ਤੇ ਇੱਕ ਹੋਰ ਸਵਾਲ ਜਿਹੜਾ ਲੋਕ ਪੁੱਛਦੇ ਨੇ ਕਿ ਕੀ ਬੀਮਾ ਕਵਰ ਦੇ ਅਧੀਨ ਜਿਹੜਾ ਨਹੀਂ ਆਉਂਦਾ? ਤਾਂ ਹਰੇਕ ਬੀਮੇ ਦੇ ਕੁਝ ਨਿਯਮ ਅਤੇ ਜਿਹੜਾ ਰੈਗੂਲੇਸ਼ਨਸ ਹੁੰਦੀਆਂ ਨੇ, ਜਿਨ੍ਹਾਂ ਦੇ ਦਾਇਰੇ ਦੇ ਵਿੱਚ ਇਹ ਲਾਗੂ ਹੁੰਦਾ ਹੈ, ਤਾਂ ਇਸ ਦੇ ਨਾਲ ਵੀ ਇਹੋ ਜਿਹੇ ਹਾਲਾਤ ਹਨ। ਤਾਂ ਉਦਾਹਰਨ ਦੇ ਲਈ ਦੱਸ ਦਿੰਦੇ ਹਾਂ ਕਿ ਇਹ ਬੀਮਾ ਕਿਸੇ ਜਮਾਂਦਰੂ ਬਿਮਾਰੀ, ਅਗਵਾ ਜਾਂ ਫਿਰ ਖੁਦਕੁਸ਼ੀ ਕਾਰਨ ਮੌਤ ਹੋਣ ਦੀ ਸਥਿਤੀ ਦੇ ਵਿੱਚ ਵੀ ਵੈਧ ਨਹੀਂ ਹੋਵੇਗੀ। ਨਾਲ ਹੀ ਜੇਕਰ ਕੋਈ ਅੱਤਵਾਦੀ ਹਮਲਾ ਜਾਂ ਗੈਰ ਕੁਦਰਤੀ ਸੱਟ ਲੱਗਦੀ ਹੈ ਤਾਂ ਇਹ ਨੀਤੀ ਵੈਧ ਨਹੀਂ ਹੋਵੇਗੀ। ਤਾਂ ਕਈ ਵੱਡੀਆਂ ਕੰਪਨੀਆਂ ਇਹਨਾਂ ਬੀਮਾ ਪਾਲਿਸੀਆਂ ਦੀ ਪੇਸ਼ਕਸ਼ ਕਰ ਰਹੀਆਂ ਨੇ। ਇਸ ਦੇ ਵਿੱਚ ਬਜਾਜ ਅਲਾਇੰਸ, ICICI Lombard ਤੇ ਇਸ ਦੇ ਨਾਲ ਹੀ ਨੈਸ਼ਨਲ ਇੰਸ਼ੋਰੈਂਸ ਕੰਪਨੀ ਅਤੇ ਓਰੀਐਂਟਲ ਇੰਸ਼ੋਰੈਂਸ ਵਰਗੀਆਂ ਕੰਪਨੀਆਂ ਦੇ ਨਾਮ ਸ਼ਾਮਲ ਨੇ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਬੀਮਾ ਪਾਲਿਸੀ, ਤਾਂ ਮੈਰਿਜ ਇੰਸ਼ੋਰੈਂਸ ਪਾਲਿਸੀ ਦੇ ਵਿੱਚ ਆਹ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ, ਜਿਸ ਦੇ ਵਿੱਚ ਵਿਆਹ ਦੇ ਖਰਚਿਆਂ ਨੂੰ ਲੈ ਕੇ ਇੱਕ ਚੰਗੀ ਖਬਰ ਜਿਹੜੀ ਮੰਨੀ ਜਾ ਰਹੀ ਹੈ ਕਿ ਜੇਕਰ ਤਾਰੀਖ ਦੇ ਵਿੱਚ ਬਦਲਾਅ ਹੋ ਜਾਏ ਤਾਂ ਕੰਪਨੀ ਤੁਹਾਡਾ ਪੂਰਾ ਖਰਚਾ ਜਿਹੜਾ ਹੈ ਚੁੱਕੇਗੀ। ਵਿਆਹ 'ਚ ਖਰਚਿਆਂ ਨੂੰ ਲੈ ਕੇ Good News, ਹੁਣ ਨਹੀਂ ਚੁੱਕਣਾ ਪੈਣਾ ਵਿਆਹ 'ਚ ਕੀਤਾ ਖਰਚਾ। ਜੇ ਹੋਵੇ ਤਾਰੀਖ 'ਚ ਬਦਲਾਅ ਤਾਂ ਫਿਕਰ ਕਰਨ ਦੀ ਨਹੀਂ ਹੈ ਲੋੜ। ਕੰਪਨੀ ਚੁੱਕੇਗੀ ਸਾਰਾ ਖਰਚਾ, ਕੱਲੀ ਕੱਲੀ ਗੱਲ ਹੈ ਸੁਣਨ ਵਾਲੀ।
ਗਲੋਬਲ ਵੈਡਿੰਗ ਸਰਵਿਸਿਜ਼ ਮਾਰਕੀਟ ਦੇ ਅੰਕੜਿਆਂ ਦੇ ਅਨੁਸਾਰ ਸਾਲ 2020 ਦੇ ਵਿੱਚ ਵਿਆਹਾਂ ਦੇ ਉੱਤੇ ਖਰਚ 60 ਬਿਲੀਅਨ ਡਾਲਰ ਸੀ, ਜੋ 2030 ਤੱਕ ਜਿਹੜਾ ਹੈ 441 ਬਿਲੀਅਨ ਡਾਲਰ ਤੱਕ ਪਹੁੰਚਣ ਦੀ ਜਿਹੜੀ ਉਮੀਦ ਹੈਗੀ ਹੈ। ਇੰਨੀ ਵੱਡੀ ਘਟਨਾ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਅਸੁਰੱਖਿਆਵਾਂ ਵੀ ਹੁੰਦੀਆਂ ਨੇ। ਇੰਨੇ ਵੱਡੇ ਵਿਆਹ ਦੇ ਸਮਾਗਮ ਦੇ ਵਿੱਚ ਜਿਹੜਾ ਅਗਰ ਰੱਦ ਹੋ ਜਾਵੇ, ਵਿਆਹ ਨੂੰ ਰੱਦ ਕਰਨਾ ਹੋਵੇ, ਸਥਾਨ ਦੇ ਉੱਤੇ ਧਮਾਕਾ ਹੋ ਜਾਏ, ਅੱਗ ਜਾਂ ਕੋਈ ਕੁਦਰਤੀ ਆਫਤ ਜਾਂ ਫਿਰ ਵਿਆਹ ਨੂੰ ਪ੍ਰਭਾਵਿਤ ਕਰਨ ਵਾਲੀ ਕੋਈ ਵੀ ਗੱਲ ਹੋ ਜਾਵੇ, ਅਜਿਹੀਆਂ ਅਸੁਰੱਖਿਆਵਾਂ ਤੋਂ ਬਚਣ ਦੇ ਲਈ ਕਈ ਕੰਪਨੀਆਂ ਹੁਣ ਵਿਆਹ ਦੀ ਬੀਮਾ ਪਾਲਿਸੀ ਵਰਗੀਆਂ ਸਕੀਮਾਂ ਲੈ ਕੇ ਆਈਆਂ ਨੇ। ਤਾਂ ਹੁਣ ਜੋ ਇੱਕ ਤਰ੍ਹਾਂ ਦੇ ਨਾਲ ਸੁਰੱਖਿਆ ਢਾਲ ਦਾ ਕੰਮ ਕਰੇਗੀ, ਇਸ ਦਾ ਪ੍ਰੀਮੀਅਮ ਸਮਾਗਮ ਦੇ ਆਕਾਰ ਦੇ ਆਧਾਰ ਦੇ ਉੱਤੇ ਜਿਹੜਾ ਤੈਅ ਕੀਤਾ ਜਾਏਗਾ। ਤਾਂ ਜੇਕਰ ਕਿਸੇ ਕਾਰਨ ਕਰਕੇ ਵਿਆਹ ਰੱਦ ਹੋ ਜਾਂਦਾ ਹੈ, ਕਿਸੇ ਹੋਰ ਕਾਰਨ ਕਰਕੇ ਤਾਰੀਖ ਬਦਲ ਜਾਂਦੀ ਹੈ, ਤਾਂ ਹੋਟਲ ਅਤੇ ਟਰਾਂਸਪੋਰਟ ਬੁਕਿੰਗ, ਜਿਸ ਦੇ ਵਿੱਚ ਭੋਜਨ ਵਿਕਰੇਤਾਵਾਂ ਨੂੰ ਪੈਸੇ ਦਿੱਤੇ ਜਾਂਦੇ ਨੇ ਅਤੇ ਘਰ ਜਾਂ ਫਿਰ ਵਿਆਹ ਵਾਲੀ ਥਾਂ ਨੂੰ ਸਜਾਉਣਾ ਇਸ ਦੇ ਵਿੱਚ ਸ਼ਾਮਲ ਹੈ, ਤੇ ਇਹ ਸਭ ਇਸ ਦੇ ਜਿਹੜਾ ਅਧੀਨ ਆ ਜਾਵੇਗਾ। ਬੀਮਾ ਕੰਪਨੀ ਇਸ ਨੁਕਸਾਨ ਦੇ ਲਈ ਭੁਗਤਾਨ ਕਰੇਗੀ ਜਾਂ ਫਿਰ ਮੁਆਵਜ਼ਾ ਦੇਵੇਗੀ। ਐਡ ਔਨ ਅਤੇ ਜਿਹੜਾ ਰਾਈਡਰਾਂ ਦੀ ਸਹੂਲਤ ਵੀ ਹੈ ਇਸ ਦੇ ਵਿੱਚ, ਤੇ ਜਿਸ ਤਹਿਤ ਜੇਕਰ ਰਸਤੇ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਤਾਂ ਅਜਿਹੀ ਸਥਿਤੀ ਦੇ ਵਿੱਚ ਸਵਾਰੀਆਂ ਨੂੰ ਉੱਥੇ ਮਦਦ ਮੁਹੱਈਆ ਕਰਵਾਈ ਜਾ ਸਕਦੀ ਹੈ। ਤੇ ਇੱਕ ਹੋਰ ਸਵਾਲ ਜਿਹੜਾ ਲੋਕ ਪੁੱਛਦੇ ਨੇ ਕਿ ਕੀ ਬੀਮਾ ਕਵਰ ਦੇ ਅਧੀਨ ਜਿਹੜਾ ਨਹੀਂ ਆਉਂਦਾ? ਤਾਂ ਹਰੇਕ ਬੀਮੇ ਦੇ ਕੁਝ ਨਿਯਮ ਅਤੇ ਜਿਹੜਾ ਰੈਗੂਲੇਸ਼ਨਸ ਹੁੰਦੀਆਂ ਨੇ, ਜਿਨ੍ਹਾਂ ਦੇ ਦਾਇਰੇ ਦੇ ਵਿੱਚ ਇਹ ਲਾਗੂ ਹੁੰਦਾ ਹੈ, ਤਾਂ ਇਸ ਦੇ ਨਾਲ ਵੀ ਇਹੋ ਜਿਹੇ ਹਾਲਾਤ ਹਨ। ਤਾਂ ਉਦਾਹਰਨ ਦੇ ਲਈ ਦੱਸ ਦਿੰਦੇ ਹਾਂ ਕਿ ਇਹ ਬੀਮਾ ਕਿਸੇ ਜਮਾਂਦਰੂ ਬਿਮਾਰੀ, ਅਗਵਾ ਜਾਂ ਫਿਰ ਖੁਦਕੁਸ਼ੀ ਕਾਰਨ ਮੌਤ ਹੋਣ ਦੀ ਸਥਿਤੀ ਦੇ ਵਿੱਚ ਵੀ ਵੈਧ ਨਹੀਂ ਹੋਵੇਗੀ। ਨਾਲ ਹੀ ਜੇਕਰ ਕੋਈ ਅੱਤਵਾਦੀ ਹਮਲਾ ਜਾਂ ਗੈਰ ਕੁਦਰਤੀ ਸੱਟ ਲੱਗਦੀ ਹੈ ਤਾਂ ਇਹ ਨੀਤੀ ਵੈਧ ਨਹੀਂ ਹੋਵੇਗੀ। ਤਾਂ ਕਈ ਵੱਡੀਆਂ ਕੰਪਨੀਆਂ ਇਹਨਾਂ ਬੀਮਾ ਪਾਲਿਸੀਆਂ ਦੀ ਪੇਸ਼ਕਸ਼ ਕਰ ਰਹੀਆਂ ਨੇ। ਇਸ ਦੇ ਵਿੱਚ ਬਜਾਜ ਅਲਾਇੰਸ, ICICI Lombard ਤੇ ਇਸ ਦੇ ਨਾਲ ਹੀ ਨੈਸ਼ਨਲ ਇੰਸ਼ੋਰੈਂਸ ਕੰਪਨੀ ਅਤੇ ਓਰੀਐਂਟਲ ਇੰਸ਼ੋਰੈਂਸ ਵਰਗੀਆਂ ਕੰਪਨੀਆਂ ਦੇ ਨਾਮ ਸ਼ਾਮਲ ਨੇ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਬੀਮਾ ਪਾਲਿਸੀ, ਤਾਂ ਮੈਰਿਜ ਇੰਸ਼ੋਰੈਂਸ ਪਾਲਿਸੀ ਦੇ ਵਿੱਚ ਆਹ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ, ਜਿਸ ਦੇ ਵਿੱਚ ਵਿਆਹ ਦੇ ਖਰਚਿਆਂ ਨੂੰ ਲੈ ਕੇ ਇੱਕ ਚੰਗੀ ਖਬਰ ਜਿਹੜੀ ਮੰਨੀ ਜਾ ਰਹੀ ਹੈ ਕਿ ਜੇਕਰ ਤਾਰੀਖ ਦੇ ਵਿੱਚ ਬਦਲਾਅ ਹੋ ਜਾਏ ਤਾਂ ਕੰਪਨੀ ਤੁਹਾਡਾ ਪੂਰਾ ਖਰਚਾ ਜਿਹੜਾ ਹੈ ਚੁੱਕੇਗੀ।